ਇਹਨਾਂ ਜਿਹੜੀ ਫੇਮਸ ਚੀਜ਼ ਇਹੀ ਆ।
ਹਾਂ।
ਫਲਿਕਸ ਬੱਸ ਰਾਹੀਂ ਰੋਮ ਟੂਰ ਤੇ ਜਾਣ ਲਈ ਬਿੱਲੇ ਵੀਰ ਨੇ ਕੱਸ ਲਏ ਆਪਣੇ ਬੂਟ। ਚਲੋ ਜੀ, ਸਵੇਰ ਦਾ ਸਮਾਂ ਹੋ ਗਿਆ, ਅਸੀਂ ਪਹੁੰਚ ਗਏ ਹਾਂ ਰੋਮ।
ਰੋਮਾ ਪਹੁੰਚ ਗਏ, ਰੋਮਾ।
ਬੜੇ ਲੰਬੇ ਸਫ਼ਰ ਤੋਂ ਬਾਅਦ, 7 ਘੰਟੇ ਦੇ।
ਇਟਲੀ ਦੀ ਰਾਜਧਾਨੀ ਰੋਮ ਦੇ ਤਿਬਰਤੀਨਾ ਸਟੇਸ਼ਨ ਤੇ, ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ। ਕਪੂਚੀਨੋ ਪੀਣ ਅਸੀਂ ਪਹੁੰਚ ਗਏ ਬਾਰ ਵਿੱਚ। ਸਵੇਰ ਦਾ ਕੀਤਾ ਨਾਸ਼ਤਾ, ਫਿਰ ਚਲੇ ਜਾਣਾ ਜੀ ਆਪਾਂ ਨੇ ਫਾਊਂਟੇਨ ਵੱਲ ਨੂੰ। ਆਪਾਂ ਨੇ ਟਰੇਵੀ ਫਾਊਂਟਨ ਤੇ ਜਾਣਾ ਹੈ। ਇਹ ਬਹੁਤ ਹੀ ਸੁੰਦਰ ਇਮਾਰਤਾਂ ਇਹ ਪਿਆਸੇ ਦੇ ਵਿੱਚ ਹਮੇਸ਼ਾ ਹੀ ਹਰੇਕ ਪਿਆਸੇ ਦੇ ਵਿੱਚ ਤਕਰੀਬਨ ਇੱਕ ਬਹੁਤ ਹੀ ਸੁੰਦਰ ਦ੍ਰਿਸ਼ ਪੇਸ਼ ਕਰਦਾ ਇਹ ਫਾਊਂਟੇਨ ਜ਼ਰੂਰ ਹੁੰਦਾ, ਜਿਹੜਾ ਕਿ ਉੱਥੇ ਦੇ ਲੋਕਾਂ ਵਾਸਤੇ ਖੜ੍ਹਨ ਬੈਠਣ ਵਾਸਤੇ ਬਹੁਤ ਹੀ ਵਧੀਆ ਮਾਹੌਲ ਆ ਜਿਹੜਾ ਪੈਦਾ ਕਰ ਦਿੰਦਾ ਹੈ।
ਇਹ ਰੋਮਾ ਦੀਆਂ ਬਹੁਤ ਉੱਚੀਆਂ ਉੱਚੀਆਂ ਪੁਰਾਣੀਆਂ ਬਿਲਡਿੰਗਾਂ, ਬਹੁਤ ਸਾਲ ਪੁਰਾਣੀਆਂ, ਤਕਰੀਬਨ 100-100, 200-200 ਸਾਲ ਪੁਰਾਣੀਆਂ ਬਿਲਡਿੰਗਾਂ ਇਹ। ਇਹ ਦੇਖੋ, ਉੱਪਰ ਭਾਸ਼ਾ ਵੀ ਲਿਖੀ ਹੋਈ ਆ, ਬਹੁਤ ਜ਼ਿਆਦਾ ਵਧੀਆ ਮੀਨਾਕਾਰੀ, ਜਿਵੇਂ ਆਪਣੇ ਪੁਰਾਣੇ ਸਮੇਂ ਦੀਆਂ ਬਿਲਡਿੰਗਾਂ ਉੱਦਾਂ ਹੀ ਇੱਥੇ ਵੀ ਆ। ਬਣੇ ਰਹੋ ਵੀਡੀਓਜ਼ ਤੇ, ਹੋਰ ਵੀ ਬਹੁਤ ਜ਼ਿਆਦਾ ਵਧੀਆ ਤੁਹਾਨੂੰ ਰੋਮ ਦਾ ਇਲਾਕਾ ਜਿਹੜਾ ਦੇਖਣ ਨੂੰ ਮਿਲੂਗਾ। ਚਲੋ ਜੀ, ਗ੍ਰੀਨ ਹੋ ਗਿਆ ਆਪਣਾ ਸਿਗਨਲ, ਤੁਰ ਕੇ ਲੰਘ ਸਕਦੇ ਹਾਂ ਹੁਣ।
ਚਲੋ ਜੀ, ਆਪਾਂ ਪਹੁੰਚ ਗਏ ਹਾਂ ਟਰੈਵੀ ਫਾਊਂਟਨ ਵਾਲੀ ਗਲੀ ਦੇ ਵਿੱਚ। ਦੇਖੋ ਕਿੰਨੀ ਸਾਫ਼ ਸੁਥਰੀ, ਉਦਾਂ ਹੀ ਪੁਰਾਣੀ
ਇਹ ਸ਼ਾਪ ਲੱਗੀ ਹੋਈ ਆ ਫਲ ਫਰੂਟਾਂ ਦੀ।
ਟਰੈਵੀ ਫਾਊਂਟਨ।
ਇੱਧਰ ਐਡਵੈਂਚਰਸ ਮਾਵੀ ਦੀ ਵੀਡੀਓ ਬਣ ਰਹੀ ਆ।
ਆਪਾਂ ਚੱਲੀਏ ਜੀ ਟਰੈਵੀ ਫਾਊਂਟਨ ਵੱਲ ਨੂੰ। ਇਹ ਫਾਊਂਟਨ 18ਵੀਂ ਸਦੀ ਵਿੱਚ ਬਣਾਇਆ ਗਿਆ। ਨੈਪਚੂਨ ਦੇਵਤਾ, ਸਮੁੰਦਰੀ ਦੇਵਤਾ ਤੇ ਆਲੇ ਦੁਆਲੇ ਘੋੜਿਆਂ ਦੀਆਂ ਮੂਰਤੀਆਂ ਤੇ ਹੋਰ ਸਮੁੰਦਰੀ ਜੀਵਾਂ ਦੀਆਂ ਮੂਰਤੀਆਂ ਜਿਹੜੀਆਂ ਦਿਖਾਈ ਦਿੰਦੀਆਂ। ਬਹੁਤ ਹੀ ਵਧੀਆ ਆਰਕੀਟੈਕਚਰ ਦਾ ਨਮੂਨਾ ਇਹ, ਬਹੁਤ ਜ਼ਿਆਦਾ ਸੁੰਦਰ, ਬਹੁਤ ਜ਼ਿਆਦਾ ਸੁੰਦਰ ਦ੍ਰਿਸ਼। ਫਸਟ ਸਟਰੀਟ ਤੁਸੀਂ ਦੇਖ ਰਹੇ ਆ, ਇਹ ਤਿੰਨ ਗਲੀਆਂ ਦੇ ਮਿਲਣ ਦਾ ਸਥਾਨ ਆ ਜਿਹੜਾ ਇਹ ਫਾਊਂਟੇਨ ਆ। ਇੱਧਰ ਆਪਾਂ ਨੇ ਦੂਜੇ ਪਾਸੇ ਸੈਕਿੰਡ ਗਲੀ ਤੇ ਤੀਜੇ ਪਾਸੇ ਅੱਗੇ ਚੱਲ ਕੇ ਥਰਡ ਗਲੀ। ਜਿੱਥੇ ਤਿੰਨ ਗਲੀਆਂ ਮਿਲਦੀਆਂ, ਤਿੰਨ ਸਟਰੀਟ ਮਿਲਦੀਆਂ, ਉੱਥੇ ਇਹ ਫਾਊਂਟਨ ਸਥਿਤ ਹੈ। ਲਾਤੀਨੀ ਭਾਸ਼ਾ ਦੇ ਸ਼ਬਦ ਤ੍ਰਿਵੀਮੀਅਮ ਤੋਂ ਬਣਾਇਆ ਗਿਆ ਹੈ ਇਹਦਾ ਇਹ ਨਾਮ ਟਰੈਵੀ ਫਾਊਂਟਨ। ਇਟਾਲੀਅਨ ਭਾਸ਼ਾ ਵਿੱਚ ਤਰੇ ਨੂੰ ਕਹਿੰਦੇ ਆ ਤਿੰਨ ਅੰਕ ਤੇ ਵੀਏ ਨੂੰ ਕਹਿੰਦੇ ਆ ਗਲੀ। ਟਰੈਵੀ ਵੀਏ, ਤਿੰਨ ਗਲੀਆਂ।
ਚਲੋ, ਇਸ ਨਾਮ ਤੋਂ ਆਪਾਂ ਅੱਗੇ ਚੱਲੀਏ। ਇੱਥੇ ਹਜ਼ਾਰਾਂ ਲੋਕ ਹਰ ਰੋਜ਼ ਹਜ਼ਾਰਾਂ ਸਿੱਕੇ ਸੁੱਟਦੇ ਆ, ਉਹਨਾਂ ਦੀ ਖਾਹਿਸ਼ ਪੂਰੀ ਹੋ ਸਕੇ, ਉਹਨਾਂ ਦਾ ਮੁੜ ਕੇ ਰੋਮ ਆਉਣ ਦੀ ਖਾਹਿਸ਼ ਆ ਜਿਹੜੀ ਪੂਰੀ ਹੋ ਸਕੇ। ਹਜ਼ਾਰਾਂ ਸਿੱਕੇ ਰੋਜ਼ ਇਕੱਠੇ ਹੋ ਜਾਂਦੇ ਆ, ਜਿਹੜੇ ਕਿ ਚੈਰਿਟੀ ਲਈ, ਲੋਕਾਂ ਦੀ ਭਲਾਈ ਲਈ ਵਰਤੇ ਜਾਂਦੇ ਆ।
ਤੁਸੀਂ ਦੇਖ ਰਹੇ ਆ, ਸ਼ਾਮ ਤੱਕ ਆਊਗੀ ਸਾਡੀ ਤਾਂ ਵਾਰੀ। ਉਹ ਨੀਚੇ ਤੱਕ ਜਾਣ ਵਾਸਤੇ ਨਾ ਭੀੜ ਲੱਗੀ ਹੋਈ ਆ, ਆਹ ਲਾਈਨਸ ਲੱਗੀ ਹੋਈਆਂ ਆਲੇ ਦੁਆਲੇ। ਇਹਨਾਂ ਦੇ ਵਿੱਚ ਖੜ ਕੇ ਹੀ ਬਸ ਆਪਣੀ ਵਾਰੀ ਦੀ ਉਡੀਕ ਵਿੱਚ ਖੜੇ ਆ ਲੋਕ, ਤਾਂ ਕਿ ਉਹ ਫਾਊਂਟਨ ਤੱਕ ਜਾ ਸਕਣ। ਬਹੁਤ ਵਧੀਆ ਨਜ਼ਾਰਾ ਹੈ, ਪਰ ਲੋਕ ਵੇਟ ਕਰ ਰਹੇ ਆ ਉਹ ਨੀਚੇ ਤੱਕ ਜਾਣ ਲਈ। ਇਹ ਦੇਖੋ, ਆਲੇ ਦੁਆਲੇ ਬਹੁਤ ਜ਼ਿਆਦਾ ਭੀੜ ਆ ਇਸ ਫਾਊਂਟਨ ਨੂੰ ਦੇਖਣ ਲਈ, ਪਰ ਆਪਾਂ ਨੇ ਇੱਦਾਂ ਕੈਮਰੇ ਦੇ ਵਿੱਚ ਕੈਦ ਕਰ ਲਿਆ, ਇਹਨੂੰ ਨੇੜੇ ਕਰ ਲਿਆ।
ਇੱਥੇ ਦੇ ਲੋਕਾਂ ਦੇ ਲਾਈਫ ਸਟਾਈਲ ਦੀ ਇੱਕ ਖਾਸੀਅਤ ਆ, ਭਾਵੇਂ ਬਜ਼ੁਰਗੀ ਵਿੱਚ ਹੋਣ, ਭਾਵੇਂ ਬਜ਼ੁਰਗੀ ਵਿੱਚ ਥੋੜ੍ਹੀ ਪਰੇਸ਼ਾਨੀ ਹੋਵੇ ਸਰੀਰ ਨੂੰ, ਪਰ ਇਹ ਆਪਣੇ ਆਪ ਨੂੰ ਇੰਜੋਏ ਵਿੱਚ ਰੱਖਦੇ ਆ।
ਕਸਤਾਨੀਆਂ ਇੱਥੇ ਦੇ, ਇਹ ਰੋਸਟ ਕਰਦੇ ਆ, ਬਹੁਤ ਜ਼ਿਆਦਾ ਮਿਠਾਸ ਇਹਨਾਂ ਵਿੱਚ ਹੋ ਜਾਂਦੀ ਆ ਫਿਰ। ਇੱਥੇ ਦਾ ਇਹ ਸਪੈਸ਼ਲ ਨਟਸ ਆ ਇੱਕ ਤਰ੍ਹਾਂ ਨਾਲ, ਪ੍ਰੋਟੀਨ ਭਰਪੂਰ। ਹੁਣ ਇਹ ਜਗ੍ਹਾ ਛੱਡ ਕੇ ਅੱਗੇ ਜਾ ਰਹੀ ਹਾਂ। ਇਹਦੇ ਜਿਵੇਂ ਖੰਭ ਟੁੱਟੇ ਹੁੰਦੇ ਆ ਬਸ, ਵਿਚਾਰਾ ਕਦੇ ਇੱਧਰ ਉੱਡਦਾ, ਕਦੇ ਇੱਧਰ, ਐਵੇਂ ਘੁੰਮ ਰਹੇ ਆ ਇਹ ਵੀ ਨਾਲ ਨਾਲ। ਦੁਕਾਨਾਂ ਲੱਗੀਆਂ ਹੋਈਆਂ ਇਹਨਾਂ ਦੇ ਗਹਿਣੇ ਗੱਟੇ। ਵੀ ਆ ਪਰਸਾਂ ਦਾ ਢੇਰ ਲੱਗਿਆ ਹੋਇਆ ਇੱਧਰ ਕਮੂਨਾ।
Color originale, Madonna Nero. I can want 10 euro, 10 euro, 10. Okay. What like this one? Looking. And looking other one here, big one, this one, so beautiful.
ਕਈ ਗਲੀਆਂ ਕਾਫੀ ਭੀੜੀਆਂ ਭੀੜੀਆਂ, ਦੇਖ ਲਾ, ਵਿੱਚੇ ਬਾਰਾਂ ਏ।
ਹਾਂ, ਉਹੀ ਤਾਂ ਹੈ, ਪੁਰਾਣਾ ਤਾਂ ਰੱਖਿਆ ਵਾ ਇਹਨਾਂ ਨੇ।
ਇੱਥੇ ਮੇਨ ਜਿਹੜੀ ਫੇਮਸ ਚੀਜ਼ ਇਹੀ ਆ।
ਹਾਂ ਹਾਂ
ਇੱਥੇ ਦਾ ਕਲਚਰ ਪੁਰਾਣਾ, ਬਿਲਡਿੰਗਾਂ ਪੁਰਾਣੀਆਂ, ਇੰਨੇ ਇੰਨੇ ਸਾਲ ਇਹਨਾਂ ਨੇ ਸਾਂਭ ਕੇ ਰੱਖੀਆਂ ਹੋਈਆਂ ਹਨਾ।
ਉਹੀ ਤਾਂ ਹੈ। ਹਾਂ, ਇਹ ਤਾਂ ਧਰਤੀ ਨਹੀਂ ਬਦਲਦੇ ਹੈਗੇ, ਜਿਵੇਂ ਆਪਣੇ ਪੱਟ ਪੱਟ ਕੇ ਬਣਾ ਦਿੰਦੇ ਆ ਨਾ ਦੁਬਾਰਾ ਦੁਬਾਰਾ।
ਸਾਂਝ ਦਿਲਾਂ ਦੀ, ਇੱਧਰ ਮੇਰਾ ਚੈਨਲ ਐਡਵੈਂਚਰਸ ਮਾਂ।
ਉਹ ਪਰਲੇ ਪਾਸੇ ਪੁਰਾਣੇ ਸਮੇਂ ਦਾ ਬਿਲਕੁਲ ਹੀ ਛੋਟਾ ਜਿਹਾ ਦਰਵਾਜ਼ਾ। ਆਪਾਂ ਜ਼ੂਮ ਕਰ ਲੈਂਦੇ ਆ ਵੀਡੀਓ ਨੂੰ। ਇਹ ਦੇਖੋ, ਤੇ ਇਦਾਂ ਜਿਵੇਂ ਪੁਰਾਣੇ ਕਿਲਿਆਂ 'ਚ ਹੁੰਦਾ ਸੀ, ਇਹ ਬਾਹਰਲਾ ਹਿੱਸਾ। ਮੈਂ ਕਿਹਾ ਚਲੋ ਅੰਦਰ ਤਾਂ ਆਪਾਂ ਜਾਣਾ ਨਹੀਂ ਕਿਲੇ ਦੇ। ਬਾਕੀ ਆਪਾਂ ਆਹ ਗਲੀ ਆ ਜਿਹੜੀ ਲੰਘੇ ਆਏ ਆ।
ਇੱਥੇ ਮਾਮਾ ਮਾਮੀ ਦੀ ਫੋਟੋ ਸ਼ੂਟ ਭਾਣਜੇ ਵੱਲੋਂ।
ਸਾਡੇ ਭਾਈ ਚੈਨਲ 'ਤੇ ਜਾ ਕੇ ਵਲੌਗ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨੇ ਆ ਦੋਨੇ ਚੈਨਲ ਦੇ, ਠੀਕ ਆ? ਐਡਵੈਂਚਰਸ ਮਾਂ ਵੀ ਇੱਧਰ, ਸਾਂਝ ਦਿਲਾਂ ਦੀ ਚੈਨਲ।
ਹਾਂ,
ਇਹ ਵਲੌਗ ਦੇਖਣੇ ਵਾਲੇ ਆ, ਮਿਸ ਨਹੀਂ ਕਰਨਾ।
ਇੱਕ ਇਹਨਾਂ ਨੇ ਨਹੀਂ ਪਤਾ ਵੀ ਹੁਣ ਇਹ ਝੰਡਾ ਕਾਹਦਾ ਚੱਕਿਆ ਹੋਇਆ ਆ ਰਹੇ ਆ ਕੁਛ ਇਹਨਾਂ ਦਾ।
ਆਪਣੀ ਕੰਟਰੀ ਦਾ ਝੰਡਾ ਗਰੁੱਪ ਬਣਾ ਕੇ ਆਏ ਮੈਂ ਘੁੰਮਣ।
ਕਿਹੜੀ ਕੰਟਰੀ ਹੈ ਇਹਨਾਂ ਦੀ ਇਹ?
ਇਹ ਫਿਰ ਅਫਰੀਕਾ ਦੇ ਲੱਗਦੇ ਆ।
ਅੱਛਾ,
ਤੇ ਗਰੁੱਪ ਬਣਾ ਕੇ ਆਏ ਮੈਂ ਘੁੰਮਣ ਆਪਣਾ।
ਐਵੇਂ ਹੀ ਦੇਖੋ, ਬਹੁਤੀਆਂ ਖੁੱਲੀਆਂ ਗਲੀਆਂ ਹੈ ਨਹੀਂ। ਆਹ ਫੇਰ ਆ ਗਏ। ਬਿਲਡਿੰਗਾਂ ਤਾਂ ਇੰਨੀਆਂ ਪੁਰਾਣੀਆਂ, ਦੇਖੋ ਕਿੱਡੇ ਕਿੱਡੇ ਥੰਮ ਆ।
ਇਹ ਬਿਲਡਿੰਗ ਕੋਈ ਕਿਲ੍ਹੇ ਦੀ ਬਿਲਡਿੰਗ ਨਹੀਂ, ਸਗੋਂ 2000 ਸਾਲ ਪੁਰਾਣੀ ਰੋਮਨ ਇਮਾਰਤਾਂ ਵਿੱਚੋਂ ਬਹੁਤ ਸੰਭਾਲੀ ਹੋਈ ਇਮਾਰਤ ਪੈਂਥੀਓਨ ਮੰਦਰ ਦੀ ਇਮਾਰਤ ਹੈ। ਇਹਦੀ ਖਾਸੀਅਤ ਇਹ ਹੈ ਕਿ ਉਸ ਸਮੇਂ ਦੇ ਗੁੰਬਦਾਂ ਵਿੱਚੋਂ ਇਹਦਾ ਗੁੰਬਦ ਆ ਜਿਹੜਾ ਬਹੁਤ ਵੱਡਾ ਹੈ ਅਤੇ ਉਸ ਸਮੇਂ ਦੀ ਬਿਲਡਿੰਗਾਂ 'ਚੋਂ ਇਹਨੂੰ ਵੱਖ ਕਰਦੀ ਇਹਦੀ ਖਾਸੀਅਤ ਗੱਲ, ਇਹਦੇ ਅੰਦਰ ਇੱਕ ਓਕੂਲਸ ਨਾਂ ਦਾ ਹੋਲ ਹੈ, ਖੋਲ ਹੈ, ਜਿਸ ਦੇ ਰਾਹੀਂ ਸੂਰਜ ਦੀ ਰੌਸ਼ਨੀ ਅਤੇ ਮੀਂਹ ਆ ਜਿਹੜਾ ਉਹ ਸਿੱਧਾ ਅੰਦਰ ਆਉਂਦਾ। ਪਰ ਮੈਂ ਇਸ ਸਮੇਂ ਅੰਦਰ ਨਹੀਂ ਜਾ ਸਕਦੀ ਕਿਉਂਕਿ ਬਹੁਤ ਜ਼ਿਆਦਾ ਲਾਈਨ ਲੱਗੀ ਹੋਈ ਸੀ, ਬਹੁਤ ਜ਼ਿਆਦਾ ਰਸ਼ ਸੀ। ਮੈਂ ਤੁਹਾਨੂੰ ਅੰਦਰੋਂ ਨਹੀਂ ਦਿਖਾ ਸਕਦੀ, ਕਿਸੇ ਹੋਰ ਵੀਡੀਓ ਵਿੱਚ ਦਿਖਾਵਾਂਗੀ। ਅਤੇ ਅੱਗੇ ਹੋਰ ਇਮਾਰਤਾਂ, ਬਹੁਤ ਪੁਰਾਣੀਆਂ ਇਮਾਰਤਾਂ ਰੋਮ ਦੀਆਂ ਦੇਖਣ ਲਈ ਅਤੇ ਅਜੂਬਾ ਦੇਖਣ ਲਈ ਬਣੇ ਰਹਿਣਾ ਤੁਸੀਂ ਵੀਡੀਓਜ਼ 'ਤੇ।
ਇਸ ਸ਼ਹਿਰ ਦਾ ਹਿੱਸੇ ਦਾ ਦੇਖੋ ਕਿੰਨਾ ਹੀ ਜ਼ਿਆਦਾ ਭੀੜ ਲੋਕਾਂ ਦੀ। ਆਹ ਤੁਹਾਨੂੰ ਫਾਊਂਟੇਨ ਤੱਕ ਮੈਂ ਲਿਜਾ ਰਹੀ ਹਾਂ ਹੁਣ। ਪੁਰਾਣੀਆਂ ਚੀਜ਼ਾਂ ਨੂੰ ਰੱਖੀਆਂ ਵੀਆਂ ਨੂੰ ਸਾਂਭ ਸੰਭਾਲ ਇਹ ਬਹੁਤ ਜ਼ਿਆਦਾ ਪ੍ਰੈਫਰੈਂਸ ਦਿੰਦੇ ਆ। ਬਾਕੀ ਲੋਕ ਬਹੁਤ ਜ਼ਿਆਦਾ ਇਕੱਠ ਹੋਇਆ ਵਾ ਇੱਥੇ।
ਦੇਖੋ ਇਹਨਾਂ ਨੇ ਕਿੰਨੀਆਂ ਸੋਹਣੀਆਂ ਟੈਪਸ ਵਾਂਗੂ ਹਨਾ ਕਰਿਆ ਵਾ, ਸਦਾ ਹੀ ਪਾਣੀ ਚੱਲਦਾ। ਬਹੁਤ ਹਰ ਜਗ੍ਹਾ ਇਹਨਾਂ ਨੇ ਪਿਆਸੇ 'ਚ ਫਾਊਂਟੇਨ ਲਾਏ ਹੋਏ ਆ। ਵੀਡੀਓ ਨੂੰ ਇੰਜੋਏ ਕਰਿਓ। ਸਾਂਝ ਦਿਲਾਂ ਦੇ ਚੈਨਲ ਨੂੰ ਕਰੋ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਰੋਮਾ ਨੂੰ ਦੇਖਦੇ ਰਹੋ।
ਪੈਂਥੀਓਨ ਮੰਦਿਰ ਤੋਂ ਬਾਅਦ ਆਪਾਂ ਜਾਣਾ ਹੈ ਅੱਗੇ ਸਪੈਨਿਸ਼ ਸਟੈਪਸ ਵੱਲ ਨੂੰ। ਸਪੈਨਿਸ਼ ਸਟੈਪਸ ਵੱਲ ਜਾਂਦੇ ਹੋਏ ਮੈਂ ਇਹਨਾਂ ਘਰਾਂ ਨੂੰ ਤੇ ਇਹਨਾਂ ਘਰਾਂ ਦੀ ਅੱਗੇ ਹਰਿਆਲੀ ਨੂੰ ਆਪਣੇ ਕੈਮਰੇ ਵਿੱਚ ਕੈਦ ਕਰਨੇ ਬਿਨਾਂ ਨਾ ਰਹਿ ਸਕੀ। ਭਾਵੇਂ ਕਿ ਸੂਰਜ ਦੀ ਰੋਸ਼ਨੀ ਦੀ ਕਮੀ ਸੀ, ਪਰ ਫਿਰ ਵੀ ਹਰਿਆਲੀ ਇਹਨਾਂ ਦੇ ਦਰਵਾਜ਼ਿਆਂ ਅੱਗੇ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਦਿੱਖ ਆ ਜਿਹੜੀ ਘਰਾਂ ਦੀ ਪੇਸ਼ ਕਰ ਰਹੀ ਸੀ। ਪੁਰਾਣੇ ਰੋਮ ਦੇ ਪੂਰਬੀ ਹਿੱਸੇ ਵਿੱਚ ਇਹ ਸਥਿਤ ਆ ਜੀ ਸਪੈਨਿਸ਼ ਸਟੈਪਸ, ਜਿਹੜੀਆਂ ਕਿ ਫਰਾਂਚੇਸਕੋ ਦੇ ਸੈਂਕਟਿਸ ਦੁਆਰਾ ਡਿਜ਼ਾਈਨਡ ਕੀਤੀਆਂ ਗਈਆਂ। ਤ੍ਰਿਨੀਤਾ ਦੇਈ ਮੋਂਤੀ ਚਰਚ ਨੂੰ ਇਹ ਸੋਹਣੇ ਧਰਤੀ ਨਾਲ ਮਿਲਾਉਂਦੀਆਂ। 135 ਪੌੜੀਆਂ ਇਹ ਬਣਾਈਆਂ ਗਈਆਂ ਤੇ ਇਹਦਾ ਆਲਾ ਦੁਆਲਾ ਸੁੰਦਰ ਬ੍ਰਾਂਡਾਂ ਨਾਲ ਘਿਰੀਆਂ ਮਾਰਕੀਟਾਂ ਨਾਲ ਇਹਦੀ ਦਿੱਖ ਨੂੰ ਹੋਰ ਵੀ ਜ਼ਿਆਦਾ ਚਾਰ ਚੰਦ ਲਗਾ ਦਿੰਦਾ ਹੈ। ਬਹੁਤ ਵਧੀਆ ਡਿਜ਼ਾਈਨਾਂ ਵਾਲੀਆਂ ਇਹ ਦੁਕਾਨਾਂ ਹੈ। ਇਹ ਡਿਜ਼ਾਈਨਰ ਦੁਕਾਨਾਂ ਦੇ ਨਾਲ ਨਾਲ ਇਹ ਬਹੁਤ ਹੀ ਜ਼ਿਆਦਾ ਪਿਆਸਾ ਜਿਹੜਾ ਫਾਊਂਟੇਨ ਹੈ ਜਿਹੜਾ ਇਹਦੀ ਸੁੰਦਰਤਾ ਵਿੱਚ ਚਾਰ ਚੰਦ ਲਗਾਉਂਦਾ ਹੈ। ਇੱਥੇ ਲੋਕ ਆ ਜਿਹੜੇ ਟੂਰਿਸਟ ਆ, ਇੱਥੇ ਇੰਜੋਏ ਕਰਦੇ ਆ, ਖਾਂਦੇ ਪੀਂਦੇ ਆ, ਪੀਜ਼ਾ ਖਾਂਦੇ ਆ, ਬਰਗਰ ਖਾਂਦੇ ਆ, ਆਰਾਮ ਕਰਦੇ ਆ ਤੇ ਬਹੁਤ ਇੰਜੋਏ ਕਰਦੇ ਆ। ਟੂਰਿਸਟ ਲਈ ਇਹ ਸਟੈਪਸਾਂ ਜਿਹੜੀਆਂ ਖਿੱਚ ਦਾ ਕੇਂਦਰ ਬਣੀਆਂ ਹੋਈਆਂ। ਅਸੀਂ ਐਸਕੇਲੇਟਰ ਸਟੇਅਰਸ ਰਾਹੀਂ ਚਲੇ ਗਏ ਜੀ ਫਿਰ ਮੈਟਰੋ ਸਟੇਸ਼ਨ ਤੇ। ਇਹ ਦੇਖੋ ਕਿੰਨੀ ਉਚਾਈ, ਇੱਕਦਮ ਕਿੰਨੀ ਉਤਰਾਈ ਆ। ਚਲੋ ਜੀ, ਕਿਸੇ ਹੋਰ ਵੀਡੀਓ 'ਚ ਮਿਲਦੇ ਆ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ ਚੈਨਲ ਨੂੰ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।